ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼੍ਰੀ ਰਾਮ ਤੀਰਥ ਦੇ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ ਤੇ ਸਾਹਿਬ ਸਿੰਘ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਹੈ ਜੇ, ਹੁਣੇ ਹੀ ਸੂਈ ਆ ਜੇ। ਆਹ ਦੇਖ ਸਕਦੇ ਜੇ, ਬਿਲਕੁਲ ਗਿੱਲਾ ਹੀ ਬੱਚਾ ਵਾ, ਅਜੇ ਕੋਈ ਪੰਜ ਸੱਤ ਮਿੰਟ ਹੋਏ ਸੂਈ ਨੂੰ ਬਸ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਵੀਰ ਜੀ।
ਚਲੋ ਠੀਕ ਠਾਕ ਹੀ ਚਾਹੀਦਾ। ਤੇ ਕਿੰਨੀਆਂ ਫਿਰ ਅੱਜ?
ਅੱਜ ਵੀਰ ਜੀ ਇਹ ਤਿੰਨ ਗਾਈਆਂ ਆਪਣੇ ਕੋਲ ਆ ਤੇ ਦੋ ਤੇ ਪਹੁੰਚਣ ਵਾਲੀਆਂ ਵਾ, ਤੇ ਗਾਈਆਂ ਹੋਰ ਵੀ ਪੰਜ ਚਾਰ ਪੰਜ ਲਈਆਂ ਵਾ, ਉਹ ਜਿਹੜੀ ਕੱਲ ਨੂੰ ਆਉਣੀਆਂ ਵਾ।
ਅੱਛਾ ਅੱਛਾ, ਠੀਕ ਆ
ਉਹਨਾਂ ਚ ਨਾ ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਪਾ ਦਾਂਗੇ, ਤੇ ਜੇ ਕਿ ਭੈਣ ਭਰਾ ਨੇ ਮੰਗਵਾਉਣੀ ਹੋਈ ਵੀਡੀਓ ਤਾਂ ਆਪਾਂ ਪਾ ਦਾਂਗੇ ਸ਼ਾਮਾਂ ਨੂੰ।
ਠੀਕ ਆ। ਮਤਲਬ ਕਿ ਘਰੇ ਤਿੰਨ ਆ ਪਰ ਵਿਕਣ ਵਾਲੀਆਂ ਸੱਤ ਅੱਠ ਹੈ ਆ,
ਘਰੇ ਤਿੰਨ, ਹਾਂ, ਦੋ ਜਿਹੜੀਆਂ ਆਪਣੇ ਵੀਡੀਓ ਬਣਾਉਂਦੇ ਬਣਾਉਂਦੇ ਪਹੁੰਚ ਜਾਣੀਆਂ ਵਾ।
ਦੋ ਆ ਜਾਣੀਆਂ ਛੇਤੀ ਹਨਾ।
ਹਾਂਜੀ ਹਾਂਜੀ
ਤੇ ਬਾਈ ਚਾਂਸ ਜੇ ਨਾ ਆਉਣ ਤੇ ਉਹਨਾਂ ਦਾ ਵੀ ਕੋਈ ਪੁੱਛ ਲੇ ਹਨਾ, ਕੋਈ ਫੋਨ ਲਾ ਕੇ ਪੁੱਛ ਲੇ।
ਹਾਂਜੀ ਹਾਂਜੀ ਹਾਂਜੀ।
ਸੂਈਆਂ ਗੱਭਣਾਂ ਸਾਰੀਆਂ?
ਨਹੀਂ, ਉਹ ਗੱਬਣਾ ਵੀਰ ਜੀ।
ਗੱਭਣਾਂ ਸਾਰੀਆਂ ਗੱਭਣਾਂ ਹਨਾ।
ਹਾਂਜੀ, ਗੱਬਣਾ ਹੈ।
ਤੇ ਭਾਅ ਤੇ ਚਲੋ ਸਾਰੇ ਛੋਟੇ ਵੱਡੇ ਹੁੰਦੇ ਹੀ ਆ।
ਭਾਅ ਇਦਾਂ ਹੀ ਵੀਰ ਜੀ, ਖਰੀਆਂ ਵੈੜਾਂ ਸਾਰੀਆਂ। ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸਾਹਿਬ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੋਟਲਾ ਤੇ ਡਿਸਟ੍ਰਿਕਟ ਆਪਣਾ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਹਾਂਜੀ, ਠੀਕ ਹੈ। ਤੇ ਸ਼੍ਰੀ ਰਾਮ ਤੀਰਥ ਦੇ ਬਿਲਕੁਲ ਨਾਲ ਹੀ ਹੈ ਨਾ ਆਪਣੇ, ਜਿਹੜਾ ਲੋਪੋਕੇ ਚੋਗਾਵੇਂ ਵਾਲੇ ਰੋਡ ਤੇ, ਤੇ ਜ਼ਿਲ੍ਹਾ ਅੰਮ੍ਰਿਤਸਰ ਆਪਣਾ।
ਬਿਲਕੁਲ ਲਾਗੇ ਰਾਮ ਜੀ ਤੇ। ਹਾਂਜੀ ਹਾਂਜੀ
ਤੇ ਸ਼ੁਰੂਆਤ ਤਾਜੀ ਸੂਈ ਝੋਟੀ ਤੋਂ ਕਰ ਲਈ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਬਿਲਕੁਲ ਖੂਬਸੂਰਤ ਝੋਟੀ ਆ ਤੇ ਛੋਟਾ ਸਿੰਗ ਆ ਜਿਹੜਾ ਇਹਦਾ। ਤੇ ਆ ਬੱਚਾ ਵੀ ਕਾਫੀ ਖੂਬਸੂਰਤ। ਬੱਚਾ ਕੀ ਆ ਗਿਆ ਜਿਹਦੇ ਮਗਰ?
ਵੀਰ ਜੀ ਕਟਾ ਏ।
ਕੱਟਾ ਆ ਗਿਆ ਨੀਲੀ ਦਾ ਇਹਦੇ ਮਗਰ। ਕੱਟਾ ਕਾਫੀ ਪਲਿਆ ਦਿੱਤਾ ਇਹਨੇ। ਤੇ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ ਦੁੱਧ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਆਪਣਾ ਪਹਿਲੇ ਸੂਏ ਦੇ ਥੱਲੇ ਚੌਦਾਂ ਲੀਟਰ ਅਸੀਂ ਦੁੱਧ ਚੋਇਆ ਵਾ।
ਅੱਛਾ
ਹਾਂਜੀ, ਤੇ ਚੌਦਾਂ ਪੰਦਰਾਂ ਲੀਟਰ ਤੇ ਇਹਨੇ ਦੁੱਧ ਦੇ ਹੀ ਜਾਣਾ ਵਾ। ਆਹ ਤਾਂ ਥੋੜਾ ਨਾ ਸਫਰ ਨਾਲ ਉਧਰ ਕੇ ਸੂਈ ਆ, ਉਹਦਾ ਤੇ ਅਸਲੀ ਦਿਨ ਜਿਹੜੇ ਤੇਰਾਂ ਤਰੀਕ ਦੇ ਦੱਸੇ ਉਹਨਾਂ ਨੇ।
ਅੱਛਾ, ਮਤਲਬ ਕਿ ਜਿਸ ਤਰ੍ਹਾਂ ਇਹਨੇ ਹਫਤਾ ਖੜਨਾ ਸੀ ਹੋਰ।
ਹਾਂ ਹਾਂਜੀ, ਆਹ ਹੁਣ ਹੀ ਖਲੋਤੀ ਹੈ, ਜਦੋਂ ਤੱਕ ਸੂਈ ਨਹੀਂ ਹੈ। ਜਦੋਂ ਰਾਤ ਰਾਤ ਲਿਆਂਦੀ, ਉਦੋਂ ਬਾਅਦ ਇਹ ਭੁੜਕੀ ਗਈ ਹੈ, ਪੱਠਾ ਵੀ ਨਹੀਂ ਖਾਧਾ, ਤਾਂ ਹੀ ਇਹ ਲੱਪਾ ਜਿਹਾ ਲੱਗ ਗਈ ਨਾ।
ਠੀਕ ਆ, ਬਾਕੀ ਉਸ ਤਰ੍ਹਾਂ ਇਹ ਆ ਵੀ ਸਰੀਰੋਂ ਰਾਜੀ ਆ।
ਹਾਂ ਹੁਣ ਹਾਂਜੀ, ਹੁਣ ਪੱਠੇ ਪੁੱਠੇ ਖਾ ਹੁਣ ਨਹੀਂ ਖਾਣ, ਜਦੋਂ ਸੂਗੀ ਹੁਣ ਪੱਠੇ ਵੀ ਖਾਣ ਡਿਆ ਵੀ ਆ।
ਚਲੋ ਖੋਲੋ ਹਾਂ ਫਿਰ ਤੋਰੀ ਇੱਕ ਵਾਰੀ। ਠੀਕ ਆ, ਚਲੋ ਕਈ ਵਾਰੀ ਸਫ਼ਰ 'ਚ ਜਿਹੜਾ ਡੰਗਰ ਸੂ ਪੈਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ। ਕੁਛ ਕੁ ਦਿਨ ਪਹਿਲਾਂ ਸੂਪੀ ਜਿਹੜਾ ਕਹਿੰਦੇ ਕਿ। ਬਾਕੀ ਇਹ ਆ ਵੀ ਝੋਟੀ ਸੋਹਣੀ ਆ ਤਰ੍ਹਾਂ, ਚੰਗੇ ਕੱਦ ਕਾਠ 'ਚ ਆ।
ਬੱਚੇ ਕਰਕੇ ਪਾਣੀ ਪੀ ਲਏ।
ਬਾਕੀ ਚਲੋ ਫਿਰ ਵੀ ਸੋਹਣੀ ਦਿਖਦੀ ਆ ਥੱਲੇ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਵਾ।
ਠੰਡੀ ਬੜੀ ਵੀਰ ਜੀ, ਜਿੱਦਾਂ ਮਰਜ਼ੀ ਮੂੰਹ ਫੜੋ, ਜਿੱਦਾਂ ਮਰਜ਼ੀ ਹਿਲਦੀ ਨਹੀਂ ਆ।
ਠੀਕ ਆ।
ਹਾਂਜੀ ਜੀ।
ਤੇ ਕਿੰਨਾ ਕੁ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਵੇਖ ਲਓ ਉਹਦਾ, ਤੁਹਾਨੂੰ ਪਤਾ ਮੁੱਲ ਤੇ ਝੋਟੀ ਦੇ ਹਿਸਾਬ ਦੇ, ਤੁਹਾਨੂੰ ਪਤਾ ਆਪਾਂ ਇੱਕ ਹੀ ਮੱਝ ਪਾਉਣੀ ਦੀ ਆ ਤੇ ਲਿਆਉਣੀ ਉਧਰੋਂ ਦੀ ਖਰੀ ਪਾਉਣੀ ਜਿਹੜੀ ਪਾਉਣੀ ਆ।
ਹਾਂਜੀ ਹਾਂਜੀ। ਠੀਕ ਆ।
ਹਾਂਜੀ, ਮੁੱਲ ਤੇ ਕਰਦੇ ਵੀਰ ਜੀ ਇੱਕ ਪੰਦਰਾਂ, ਇੱਕ ਦਸ ਵੀ, ਇੱਕ ਇੱਕ ਪੰਜ ਤੋਂ ਮਾਨਤਨ ਕਰ ਦਾਂਗੇ ਵੀਰ ਜੀ।
ਅੱਛਾ ਅੱਛਾ, ਇੱਕ ਪੰਜ ਚੋਂ ਕਰ ਦੋਗੇ ਮਾਨਤਨ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਜਿੱਥੇ ਵੀ ਫੋਨ ਲਾਊਗਾ, ਉੱਥੇ ਜਿੱਥੇ ਰੋਟੀ ਬਾਜੀ ਉੱਥੇ ਦੇ ਦੇਣੀ ਆਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਜੀ।
ਤੇ ਹੁਣ ਆਪਣੇ ਕੋਲ ਜਿਹੜੀ ਇੱਕ ਆ ਜਰਸੀ ਸੂਈ ਸਵਾਈ ਜੇ,
ਹਾਂਜੀ ਹਾਂਜੀ। ਇਹ ਕੱਲ ਇਹ ਕੱਲ ਸਵੇਰ ਦੀ ਸੂਈ ਜੇ।
ਇਹਨੂੰ ਕਿੰਨਾ ਕਿੰਨਾ ਚਿਰ ਹੋ ਗਿਆ ਸੂਈ ਨੂੰ? ਅੱਛਾ, ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ।
ਆਹ ਬੱਚਾ ਜੇ ਇਹਦੇ ਮਗਰ ਵੀ, ਆਹ ਕਾਲਾ ਬੱਚਾ ਜੀ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਇਹਦਾ ਵੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ, ਇਹ ਵੇਖੋ ਕੱਦ ਵਜਨ ਵੇਖੋ ਕਿੱਡਾ ਵਾ। ਦੁੱਧ ਦੁੱਧ ਸੋਲਾਂ ਸਤਾਰਾਂ ਲੀਟਰ ਆਰਾਮ ਨਾਲ ਦੇਈ ਜਾਣਾ ਨੇ।
ਕੱਦ ਕਾਠ ਤੇ ਚਲੋ ਚੰਗਾ ਵਾ ਇਹਦਾ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਥੱਲਿਆਂ ਵੀ ਚੰਗੀ ਭਰੀ ਆ।
ਬਾਕੀ ਚਵਾਈ ਬੜੀ ਟੌਪ ਦੀ ਹੈ ਜੀ, ਬਹੁਤ ਚੰਗੀ ਚਵਾਈ ਹੈ।
ਠੀਕ ਹੈ ਜੀ,
ਬਿਨਾਂ ਰੱਸੀ ਤੋਂ ਕੋਈ ਇਹਦੇ ਕੋਈ ਰੱਸੀ ਨਹੀਂ ਪਾਉਣੀ, ਏਦਾਂ ਹੀ ਬਸ।
ਠੀਕ ਆ।
ਹਾਂਜੀ।
ਠੰਡੀ ਸੀਲ ਆ ਜਿਹੜੀ,
ਚੁੰਮੇ ਛੋਟੇ ਧਿਆਨ ਨਾਲ ਲਗਾਈ ਦੇਖੋ ਮੜਾ। ਇਹ ਆਪੋ ਵੀ ਜੀ ਮੈਟ ਗਿਆ ਨਹੀਂ।
ਲੈ ਜਾਓ ਜੀ।
ਆ ਜੇ ਬੱਚਾ ਹੈ ਜੀ।
ਠੀਕ ਹੈ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਤੇ ਵੀਰ ਜੀ ਜੇ ਜਰਸੀ ਦਾ ਹਿਸਾਬ ਲਾਈਏ ਤਾਂ ਕੱਦ ਵੇਖੋ ਐਡਾ ਤੁਸੀਂ ਵੇਖਿਆ ਨਹੀਂ ਹੋਣਾ।
ਕੱਦ ਚਲੋ ਹਾਂ ਜਰਸੀਆਂ ਦੇ ਹਿਸਾਬ ਨਾਲ ਚੰਗਾ ਵਾ।
ਜਰਸੀ ਦਾ ਬਹੁਤ ਤਗੜਾ ਕੱਦ, ਵੇਲ ਵਟਾ ਵੇਖੋ ਕਿੰਨਾ।
ਚਲ ਹਾਂਜੀ ਹਾਂਜੀ
ਥੋੜੀ ਜਿਹੀ ਰਾਜੀ ਹੁੰਦੀ ਵੈਟ ਭਾਵੇਂ ਪੰਜਾਹ ਪਚਵੰਜਾ ਹਜ਼ਾਰ ਦੀ ਵੇਚ ਲਈਦੇ, ਪਰ ਹੁਣ ਆਪਾਂ ਜਾਇਜ਼ ਹੀ ਦੇਣੀ, ਹੁਣ ਚਾਲੀ ਹਜ਼ਾਰ ਚ ਮਾਨਤਨ ਕਰ ਦਾਂਗੇ।
ਹਾਂਜੀ ਹਾਂਜੀ। ਅੱਛਾ, ਚਾਲੀ ਚ ਮਾਨਤਨ ਕਰ ਦੋਗੇ।
ਹਾਂਜੀ ਹਾਂਜੀ।
ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਫੋਨ ਲਾਵੇ ਕੋਈ ਭੈਣ ਭਰਾ। ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਗਏ ਆ ਦੋ ਗੱਭਣਾਂ ਵਾ ਜਿਹੜੀਆਂ। ਤੇ ਆਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ ਵੇਖੋ ਬਰੀਡ ਬੜਾ ਚੰਗੀ ਵੈੜ ਦੀ ਤਾਂ ਚੌਦਾਂ ਪੰਦਰਾਂ ਲੀਟਰ ਦੁੱਧ ਕੱਢੀ ਜਾਊਗੀ।
ਹਾਂਜੀ। ਠੀਕ ਆ, ਠੀਕ ਆ।
ਆ ਭਲਾ ਭਲਾਈਆਂ ਪਾਉਂਦਾ ਵੀ ਹੈ। ਹਾਂਜੀ।
ਤੇ ਪਿੱਛੇ ਕਿ ਥਣ ਥੋੜਾ ਜਿਹਾ ਉੱਚਾ ਨੀਵਾਂ ਨਹੀਂ ਰੱਖਦੀ?
ਥਣ ਹੀ ਆ ਮਾੜੀ ਜਿਹੀ ਭਾਲ ਆ, ਇੱਧਰਲਾ ਥਣ ਇੱਕ ਲੰਮਾ ਰੱਖਦੀ ਥੋੜਾ, ਉਹਦੇ ਕਰਕੇ ਦੂਜੇ ਜਾਪਦੀ ਇੱਕੋ ਥਣ ਲੰਮਾ ਰੱਖਦੀ, ਪਰ ਟਿੱਪਣ ਟੁੱਪਣ ਬਹੁਤ ਸਾਫ਼ ਹੈ।
ਅੱਛਾ, ਠੀਕ ਆ।
ਹਾਂਜੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹੋਰ ਬਰੀਡ ਬੜੀ ਵੈਸੇ ਜੀ।
ਸਾਰੀ ਆਉਂਦੀ ਆੜ ਥਣ ਭਾਰਾ ਰੱਖਦੀ ਵੀ ਜੀ, ਥੋੜਾ ਕੁ ਲੰਮਾ ਰੱਖਦੀ ਥੋੜਾ।
ਠੀਕ ਆ,
ਹਾਂ, ਜੇ ਮੰਦਰ ਵੀ ਉਹ ਕਹਿੰਦੇ ਜਿਹਨਾਂ ਕੋਲ ਲਈ, ਕਹਿੰਦੇ ਪਹਿਲਾਂ ਤੋਂ ਸ਼ੁਰੂ- ਪਹਿਲੇ ਸੂਏ ਤੋਂ ਹੀ ਲੰਮਾ।
ਉਹ ਤਰ੍ਹਾਂ ਓਕੇ ਆ ਸਾਰੇ ਹਨਾ।
ਉਹਦਾ ਓਕੇ ਆ ਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੇਖ ਲਓ ਵੀ ਜੀ, ਮੁੱਲ ਕਰਨ ਨੂੰ ਆਪਾਂ ਚਾਲੀ ਕਰੀਏ, ਪੈਂਤੀ ਕਰੀਏ, ਤੇਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਤੇਤੀ ਚ ਮਾਨਤਨ ਕਰ।
ਹਾਂਜੀ, ਬਾਕੀ ਵੇਖੋ ਵੱਛੀ ਵੇਖ ਕਿੱਡੀ ਸਾਫ਼ ਆ, ਬਹੁਤ ਵਧੀਆ ਵੈੜ ਆ।
ਹਾਂਜੀ ਹਾਂਜੀ, ਹੈਗੀ ਆ ਵੀ ਜਰਸੀ ਜੀ ਆ।
ਹਾਂਜੀ, ਕੋਈ ਪੰਜ ਚਾਰ ਦਿਨ ਖੜਦੀ ਆ ਹਲੇ।
ਠੀਕ ਆ, ਚਲੋ ਬਾਕੀ ਕੋ ਫੋਨ ਲਾਵੇ ਕਰੀ ਨਾ, ਮਾਨਤਨ ਖੁੱਲਾ ਹੋ ਜੂ ਮੌਕੇ ਤੇ।
ਹਾਂਜੀ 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 ਹਾਂਜੀ।
ਤੇ ਹੁਣ ਇੱਕ ਜਿਹੜੀ ਆਪਣੇ ਕੋਲ ਆ ਵੀ ਗੱਭਣ ਜਰਸੀ ਆ ਗਈ, ਖੋਲੋ ਫਿਰ ਇਹਨਾਂ ਵੀ ਤੋਰੀ ਦਈਏ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ ਚੌਦਾਂ ਪੰਦਰਾਂ ਲੀਟਰ ਤੋਂ ਬਾਹਰ ਵਾਲੀ ਆ, ਕੱਦ ਵਜਣ ਵਾਲੀਆਂ ਤੁਹਾਡੇ ਸਾਹਮਣੇ ਵੈੜਾਂ।
ਅੱਛਾ, ਹਾਂਜੀ ਹਾਂਜੀ, ਠੀਕ ਆ।
ਹਾਂਜੀ, ਇਹਦਾ ਸੂਆ ਤੀਜਾ ਜੀ। ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਦਊਗੀ। ਵੇਖੋ ਬੇਲ ਵਟਾ ਵੇਖੋ ਕੱਦ। ਹਾਂਜੀ
ਬਾਕੀ ਕੋਈ ਇਹ ਵੀ ਹਫਤੇ ਦੇ ਲਾਗੇ ਬੰਨੇ ਟਾਈਮ ਆ, ਲੈ ਜਾਊਗੀ।
ਹਾਂਜੀ ਹਾਂਜੀ। ਪੰਜਾਬ ਲਈ ਇੱਥੋਂ ਲਈਆਂ ਸਾਰੀਆਂ ਜਰਸੀਆਂ। ਠੰਡੀ ਠੰਡੀ ਚੀਜ਼ ਬੜੀ ਆ ਤੇ ਲੱਗ ਲਾ ਬਹੁਤ।
ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ, ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦੋਵਾਂ ਦਾ ਸੇਮ ਹੀ ਆ। ਮੁੱਲ ਭਾਵੇਂ ਇਹਦਾ ਪੈਂਤੀ ਕਰੋ, ਛੱਤੀ ਕਰੋ, ਇਹ ਵੀ ਤੇਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਇਹ ਵੀ ਤੇਤੀ ਦੀ ਦੇ ਦੇਣੀ ਹੈ।
ਹਾਂਜੀ, ਮੁੱਲ ਜਾਇਜ਼ ਹੀ ਆ, ਤੁਹਾਨੂੰ ਪਤਾ ਕਿ ਵੈੜਾਂ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਪਾਏ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ
ਬਸ ਇਹੀ ਵੀ ਜੇ ਹੁਣ ਲੇਟ ਹੋਏ ਨਾ ਜ਼ਿਆਦਾ, ਆਹ ਲਿਆਈਆਂ ਦੀਆਂ ਗਾਈਆਂ ਤੇ ਉਹ ਕਿਸੇ ਭੈਣ ਭਰਾ ਨੇ ਪਾਉਣੀ ਵੀਡੀਓ ਤੋਂ, ਦੋਵਾਂ ਗਾਈਆਂ ਦੀ ਤਾਂ ਹੁਣੇ ਪੈ ਜਾਊਗੀ।
ਜੇ? ਹਾਂਜੀ ਹਾਂਜੀ, ਠੀਕ ਆ,
ਬਾਕੀ ਜਿਹੜੀ ਚੱਲ ਕੱਲ ਤੱਕ ਉਹ ਆ ਜਾਣੀਆਂ ਵਾ ਜੇ ਕਿਸੇ ਨੂੰ।
ਠੀਕ ਹੈ।
ਹਾਂਜੀ, ਫੋਨ ਲਾ ਕੇ ਪੁੱਛ ਲੈ।
ਚਲੋ ਕੋਈ ਫੋਨ ਲਾ ਕੇ ਪੁੱਛ ਲੈਣਾ ਇੱਕ ਵਾਰੀ।
ਹਾਂਜੀ,
ਠੀਕ ਹੈ ਜੀ। ਤੇ ਠੀਕ ਹੈ, ਬਾਕੀ ਇੱਕੋ ਹੀ ਸਾਰੀਆਂ ਸੂਈਆਂ ਹੀ ਆ ਲਗਭਗ।
ਵੇਖੀ ਆਏ ਨਹੀਂ ਮਾੜੀ ਬ੍ਰੇਕ ਲਾ ਲਈ।
ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।